ਦਲਜੀਤ ਸਿੰਘ ਜੀ, ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਦਾ ਮਸਲਾ ਕਾਫੀ ਭਖਿਆ ਵੀ ਹੋਇਆ, ਕਾਫੀ ਕਹਿ ਲਓ ਕਿ ਆਹ ਮਸਲਾ ਹਰ ਅਖਬਾਰ ਦੀ, ਹਰ news ਚੈਨਲ ਦੀ ਸੁਰਖੀ ਬਣਿਆ ਹੋਇਆ। ਇਸ ਇਸੇ ਦੌਰਾਨ ਕਹਿ ਲਓ ਕਿ Jathedar Kaunke ਸਾਹਿਬ ਦੀ ਬਰਸੀ ਵੀ ਹੋ ਕੇ ਹਟੀ ਹੈ। ਕਈ ਪੰਥਕ ਧਿਰਾਂ ਵੱਲੋਂ ਉਹਨਾਂ ਉਹਨਾਂ ਨੂੰ ਲੈ ਕੇ ਖੁੱਲ੍ਹ ਕੇ ਬੋਲਿਆ ਵੀ ਗਿਆ। ਤੁਹਾਨੂੰ ਲੱਗਦਾ ਕਿ ਕੋਈ ਇਨਸਾਫ ਮਿਲੂਗਾ? ਕੋਈ ਜੋ ਜੋ ਕਹਿ ਲਓ ਕਿ ਹੁਣ ਰਿਪੋਰਟ ਆਈ ਹੈ, ਉਸ ਨਾਲ ਕੋਈ ਕੋਈ ਹੱਲ ਨਿਕਲ ਕੇ ਆਊਗਾ ਅੱਗੇ?
ਮੈਂ ਨਾ ਇੱਥੋਂ ਹੀ ਸ਼ੁਰੂ ਕਰਨਾ ਸੀ ਤੇ ਤੁਸੀਂ ਬਹੁਤ ਵਧੀਆ ਸਵਾਲ ਆਪਣੇ ਆਪ ਹੀ ਪੁੱਛ ਲਿਆ ਕਿ ਕੀ ਉਹਦਾ ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਿਸ ਦਿਨ ਤੋਂ ਲੈ ਕੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਦਾ ਮਸਲਾ ਆਇਆ, ਉਸ ਦਿਨ ਦਾ ਕਾਨੂੰਨ ਵੱਲੋਂ, ਸਰਕਾਰ ਵੱਲੋਂ ਕੋਈ ਬਿਆਨ ਆਇਆ?
ਜੀ
ਤੁਸੀਂ ਕਹੋਗੇ ਕਿ ਬਿਲਕੁਲ ਨਹੀਂ। ਇੰਟਰਵਿਊਜ਼ ਮੈਨੂੰ ਲੱਗਦਾ ਪੰਜਾਹ ਤੋਂ ਸੱਠ ਜਾਂ ਫਿਰ ਸੌ ਕਹਿ ਲਈਏ ਇੰਟਰਵਿਊਜ਼ ਜਿਹੜੀਆਂ ਨੇ ਉਸ ਦਿਨ ਦੀਆਂ ਪੈ ਗਈਆਂ। ਮਸਾਲਾ ਲਾਇਆ ਜਾ ਰਿਹਾ, ਪੁੱਛਿਆ ਜਾ ਰਿਹਾ, ਦੱਸਿਆ ਜਾ ਰਿਹਾ, ਉਹ ਸਾਰੀ ਗੱਲਬਾਤ ਹੋ ਰਹੀ ਹੈ।
ਜੀ।
ਪਰ ਜਿਹੜਾ ਇਸ ਵੇਲੇ ਸੱਤਾ ਦੇ ਵਿੱਚ ਮਿਨਿਸਟਰ ਹੈ, ਇਸ ਵੇਲੇ ਜਿਹੜੇ ਸਰਕਾਰ ਹੈਗੀ ਆ ਆਮ ਆਦਮੀ ਪਾਰਟੀ ਦੀ ਜਾਂ ਫਿਰ ਜੇ ਸੈਂਟਰ ਦੀ ਸਰਕਾਰ ਦੀ ਗੱਲ ਕਰੀਏ, ਉਹਨਾਂ ਵੱਲੋਂ ਇੱਕ ਵੀ ਬਿਆਨ ਜਿਹੜਾ ਹੈ ਉਹ ਬਾਹਰ ਨਿਕਲ ਕੇ ਨਹੀਂ ਆਇਆ ਕਿ ਅਸੀਂ ਇਹਦੇ ਉੱਤੇ ਕਾਰਵਾਈ ਕਰਾਂਗੇ। ਸੋ ਇਹਨੂੰ ਕਹਿੰਦੇ ਆ ਅਕਿਰਤ ਘਣਤਾ। ਅਸੀਂ ਗੱਲ ਕਰਦੇ ਹਾਂ ਕਾਨੂੰਨ ਵਿਵਸਥਾ ਦੀ punjab ਦੇ ਵਿੱਚ ਬਹੁਤ ਵੱਡੀ ਜੀ, ਅਸੀਂ ਮਿੰਟ ਲਾਉਂਦੇ ਹਾਂ ਜੀ, ਕਾਨੂੰਨ ਦੀ ਵਿਵਸਥਾ ਨਹੀਂ ਵਿਗੜਨ ਦੇਣੀ, ਅਸੀਂ ਨੌਜਵਾਨ ਜਿਹੜੇ ਝੱਟ ਭੇਜ ਦਿੰਦੇ ਹਾਂ ਡਿਬਰੂਗੜ੍ਹ। ਸੋ ਹੁਣ ਰਿਪੋਰਟ ਆਉਣ ਤੋਂ ਬਾਅਦ bhagwant mann ਸਰਕਾਰ ਨੇ ਇੱਕ ਵੀ ਬਿਆਨ ਜਾਰੀ ਕੀਤਾ? ਕਾਨੂੰਨੀ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ punjab ਸਰਕਾਰ ਦੇ ਵਕੀਲ ਨੇ ਇਸ ਕੇਸ ਨੂੰ ਹੈਂਡਲ ਕਰਨਗੇ। ਤੁਸੀਂ ਉਹ ਇੰਟਰਵਿਊ ਸੁਣ ਕੇ ਦੇਖੋ ਉਹਨਾਂ ਦੇ ਪਰਿਵਾਰ ਦੀਆਂ ਕਿ ਕਿਸ ਤਰੀਕੇ ਨਾਲ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਥੇਦਾਰ, ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਇੱਕ ਪੌਪ ਜਿਵੇਂ ਹੁੰਦਾ ਨਾ ਈਸਾਈਆਂ ਦੇ ਵਿੱਚ ਪੌਪ ਹੈ ਜਾਂ ਫਿਰ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਐਡਾ ਅਹੁਦਾ ਰੱਖਦਾ ਹੁੰਦਾ ਜਥੇਦਾਰ। ਸੋ ਸਾਡੇ ਤਾਂ ਸਿੱਖ ਕੌਮ ਦੇ ਅਕਾਲ ਤਖਤ ਦੇ ਜਥੇਦਾਰ ਨੂੰ ਨਹੀਂ ਬਖਸ਼ਿਆ ਗਿਆ, ਉਹਨਾਂ ਨੂੰ ਵੀ ਕਤਲ ਕਰ ਦਿੱਤਾ ਗਿਆ। ਤੇ ਅੱਜ ਸਰਕਾਰ ਜਿਹੜੀ ਪੈਰਲਲ ਹੁੰਦੀ ਹੈ, ਮੈਂ ਇਹ ਵੀ ਕਹਿ ਦਿੰਦਾ, ਇੱਕ ਪਾਸੇ punjab ਸਰਕਾਰ, ਇੱਕ ਪਾਸੇ ਜਥੇਦਾਰ ਹੈ। ਸਿੱਖ ਕੌਮ ਜ਼ਿਆਦਾ ਅਕਾਲ ਤਖਤ ਦੇ ਜਥੇਦਾਰ ਨੂੰ ਮਾਣ ਦਿੰਦੀ ਹੈ ਮੁੱਖ ਮੰਤਰੀ ਨਾਲੋਂ। ਸੋ ਪੈਰਲਲ ਚੱਲਦਾ ਹੈ punjab ਦੇ ਵਿੱਚ। ਇਸ ਕਰਕੇ ਮੈਂ ਇਹ ਕਹਿਣਾ ਹੈ ਵੀ ਕੀ punjab ਸਰਕਾਰ ਨੇ ਉਹਦੇ ਉੱਤੇ ਕੋਈ ਵੀ ਬਿਆਨ ਦਿੱਤਾ ਹੈ? ਕੋਈ ਬਿਆਨ ਨਹੀਂ ਆਊਗਾ। ਤੁਸੀਂ ਇਹ ਦੇਖੋ ਵੀ ਬਾਦਲਾਂ ਦੇ ਉੱਤੇ ਤਵੇ ਲੱਗ ਰਹੇ ਨੇ, ਸ਼੍ਰੋਮਣੀ ਕਮੇਟੀ ਬਿਆਨ ਦੇ ਰਹੀ ਹੈ, ਸੋ ਉਸ ਤੋਂ ਬਾਅਦ ਵਿਰੋਧੀ ਧਿਰ ਬਿਆਨ ਦੇ ਰਹੇ ਨੇ, congress ਵਾਲੇ ਇਹਨਾਂ ਨੂੰ ਕਹਿ ਰਹੇ ਆ, akali ਦੂਜਿਆਂ ਨੂੰ ਕਹਿ ਰਹੇ ਆ। ਸੋ ਇਹੀ ਕੁਝ ਚੱਲ ਰਿਹਾ ਨਾ, akali ਦਲ ਤਾਂ ਸੱਤਾ ਦੇ ਵਿੱਚ ਹੀ ਹੈ ਨਹੀਂ। ਸੋ ਤੁਸੀਂ ਇਹ ਗੱਲ ਨੂੰ ਸਮਝੋ, ਸਿਰਫ ਮੀਡੀਆ ਦਾ ਮਸਾਲਾ ਹੈ। ਮੈਂ ਇਹ ਨਹੀਂ ਕਹਿੰਦਾ ਵੀ ਕਰਨਾ ਨਹੀਂ ਚਾਹੀਦਾ, ਠੀਕ ਹੈ, ਇੰਟਰਵਿਊਜ਼ ਹੋਈਆਂ, ਲੋਕਾਂ 'ਚ ਜਾਗਰੂਕਤਾ ਹੋਣੀ ਚਾਹੀਦੀ ਹੈ ਕਿ ਭਾਈ ਕਿੱਦਾਂ ਹੋਇਆ ਸੀ। ਪਰ ਜੇ ਤੁਸੀਂ ਕਹੋ ਵੀ ਗਰਾਊਂਡ ਲੈਵਲ ਦੇ ਉੱਤੇ ਆ ਕੇ ਇਸ ਮਸਲੇ ਦਾ ਵਿੱਚੋਂ ਕੁਝ ਨਹੀਂ ਨਿਕਲਣਾ, ਤੁਸੀਂ ਕਹਿੰਦੇ ਹੋ ਕਿ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਦੇ ਉੱਤੇ ਕੋਈ ਇਨਸਾਫ ਮਿਲੂਗਾ? ਸੁਮੇਧ ਸੈਣੀ ਅਦਾਲਤ ਦੇ ਵਿੱਚੋਂ ਪਹੁੰਚਦਾ ਪਹੁੰਚਦਾ, ਤੁਹਾਨੂੰ ਯਾਦ ਹੋਣਾ ਕਿ ਜਦੋਂ ਸੁਮੇਧ ਸੈਣੀ ਦੇ ਘਰ ਦੇ ਵਿੱਚ ਪੁਲਿਸ ਜਾ ਕੇ ਛਾਪੇ ਮਾਰਨ ਲੱਗ ਪਈ ਸੀ, ਕਿ ਰਾਤ ਨੂੰ ਵੜ ਗਏ ਪੰਦਰਾਂ ਪੁਲਿਸ ਵਾਲੇ, ਸਵੇਰੇ ਵੜ ਗਏ, ਕਹਿੰਦੇ ਜੀ ਗ੍ਰਿਫਤਾਰ ਕਰਨਾ। ਇੱਕ ਰਾਤ ਇੱਕ ਰਾਤ ਜੇ ਮੈਂ ਗਲਤ ਨਾ ਹੋਵਾਂ ਤੇ ਸੈਣੀ ਜੇਲ੍ਹ ਦੇ ਵਿੱਚ ਵੀ ਪਾ ਦਿੱਤਾ ਸੀ ਫੜ ਕੇ। ਕੀ ਬਣਿਆ ਉਹਦਾ?
ਉਹ ਮੋਹਾਲੀ ਦਾ ਇੱਕ ਇੰਜੀਨੀਅਰ, ਮੈਂ ਨਾਮ ਉਹ ਵਿਸਰ ਗਿਆ, ਜਿਸ ਨੌਜਵਾਨ ਦੇ ਜਿਹੜਾ ਝੂਠਾ ਮੁਕਾਬਲਾ ਜਾਂ ਉਹਨੂੰ ਕਤਲ ਕੀਤਾ ਸੀ ਸੁਮੇਧ ਸੈਣੀ ਨੇ, ਜਿਹੜਾ ਉਹ ਮਸਲਾ ਸਾਰਾ ਚੱਲਿਆ ਹੋਇਆ ਸੀ, ਉਹਦੇ ਉਹਦੇ ਗੁਪਤ ਅੰਗਾਂ ਦੇ ਵਿੱਚ ਡੰਡਾ ਤੱਕ ਧੱਕ ਕੇ ਉਹ ਉਹਨੂੰ ਖਤਮ ਕਰ ਦਿੱਤਾ ਗਿਆ ਸੀ। ਉਹ ਸਾਰਾ ਕੇਸ ਸੋਲਵ ਹੋ ਗਿਆ ਸੀ ਅਦਾਲਤਾਂ ਦੇ ਵਿੱਚ। ਸੁਮੇਧ ਸੈਣੀ ਦੋਸ਼ੀ ਸਾਬਤ ਹੋ ਗਿਆ ਸੀ ਉਹਦੇ ਵਿੱਚ ਕਿ ਸੁਮੇਧ ਸੈਣੀ ਨੇ ਕੀਤਾ, ਗਵਾਹ ਵੀ ਕਹਿ ਕਹਿ ਚੁੱਕੇ ਸੀ। ਕੀ ਸੁਮੇਧ ਸੈਣੀ ਨੂੰ ਸਜ਼ਾ ਮਿਲੀ? ਇਹ ਸਵਾਲ ਹੈ ਮੇਰਾ। ਆਪਾਂ ਗੁਰਦੇਵ ਸਿੰਘ ਕੌਂਕੇ ਦੀ ਬਾਅਦ ਚ ਗੱਲ ਕਰਾਂਗੇ। ਨਹੀਂ ਮਿਲੀ ਸਜ਼ਾ। ਉਹ ਉਹਦੇ ਤੋਂ ਉਲਟ ਸੈਣੀ ਨੂੰ ਬਲੈਂਕਟ ਜ਼ਮਾਨਤ ਮਿਲ ਗਈ ਕਿ ਇਹਨੂੰ ਕੋਈ ਹੱਥ ਨਹੀਂ ਲਾ ਸਕਦਾ। ਫਿਰ ਉਹ ਪੁਲਿਸ ਵੀ ਛਾਪੇ ਮਾਰਨ ਨੂੰ ਹਟ ਗਈ ਤੇ ਸੈਣੀ ਅੱਜ ਵੀ ਵਿਚਰਦਾ, ਘੁੰਮਦਾ ਫਿਰਦਾ, ਨਜ਼ਾਰੇ ਲੈਂਦਾ, ਸਿਗਰਟਾਂ ਫੂਕਦਾ। ਤੇ ਉਸ ਤੋਂ ਪਿਛਲੇ ਸਮੇਂ ਦੇ ਵਿੱਚ ਚਲੇ ਜਾਈਏ, ਨਵੰਬਰ ਚੁਰਾਸੀ ਦੇ ਵਿੱਚ ਤੀਹ ਹਜ਼ਾਰ ਸਿੱਖਾਂ ਦਾ ਕਤਲ ਹੋਇਆ ਤੇ ਕਿੰਨੇ ਬੰਦੇ ਨੇ ਮੈਨੂੰ ਦੱਸੋ ਕਿੰਨਿਆਂ ਬੰਦਿਆਂ ਨੂੰ ਸਜ਼ਾ ਹੋਈ ਹੈ? ਇੱਕ ਸੱਜਣ ਕੁਮਾਰ ਹੀ ਹੈ ਨਾ ਜਿਹੜਾ ਫੜ ਕੇ ਉਹਨੂੰ ਵੀ ਕਹਿੰਦੇ ਜ਼ਮਾਨਤ ਹੋ ਗਈ ਹੈ। ਜਗਦੀਸ਼ ਟਾਈਟਲਰ ਵਰਗੇ ਜਿਹੜੇ ਨੇ ਉਹ ਬਾਹਰ ਘੁੰਮਦੇ ਪਏ, ਅੱਜ ਵੀ ਸਰਗਰਮ ਲੀਡਰ ਨੇ। ਜਿਹੜਾ ਇੱਕ ਹੋਰ ਇਹਨਾਂ ਦਾ ਜਿਹੜਾ ਆਪਣੇ ਕਿਹੜਾ ਨਾਥ ਹੈਗਾ, ਜਿਹਨੂੰ ਉਧਰ ਦਾ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਬਣਾ ਦਿੱਤਾ। ਸੋ ਉਸ ਤੋਂ ਬਾਅਦ ਬੜੀ ਬੇਸ਼ਰਮੀ ਦੇ ਨਾਲ ਬਿਆਨ ਦਿੱਤਾ ਗਿਆ ਰਾਜੀਵ ਗਾਂਧੀ ਵੱਲੋਂ, ਜਬ ਕੋਈ ਬੜਾ ਦਰਖਤ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਜਸਟੀਫਾਈਡ ਕਰ ਦਿੱਤਾ ਗਿਆ ਤੀਹ ਹਜ਼ਾਰ ਕਤਲ। ਤੇ ਜੇ ਮੇਰੀ ਮਾਂ ਵੱਡਾ ਦਰਖਤ ਸੀ ਤਾਂ ਫਿਰ ਆ ਧਰਤੀ ਹਿੱਲੀ ਆ, ਕਰੋ ਚੱਕ ਲੋ ਜੋ ਚੱਕਣਾ ਤੁਸੀਂ, ਕਰ ਲੋ ਜੋ ਕਰਨਾ ਆ। ਸੋ ਇੱਥੋਂ ਤੱਕ ਕਿ ਬੰਦੇ ਆ ਕਿਸ਼ੋਰੀ ਲਾਲ ਵਰਗੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਆਪ ਆਪਣੇ ਇਸ ਦਾਤ ਦੇ ਨਾਲ ਇੰਨੇ ਬੰਦੇ ਵੱਢੇ ਆ, ਇੰਨੇ ਸਿੱਖ ਵੱਢੇ ਆ, ਉਹ ਉਹ ਕੁਛ ਨਹੀਂ ਬਣ ਸਕਿਆ। ਸੋ ਕਦੇ ਵੀ ਤੁਸੀਂ ਉਮੀਦ ਨਾ ਕਰੋ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਸ਼ਹੀਦੀ ਹੋਈ ਹੈ, ਸਵਰਨ ਘੋਟਣਾ ਸੀ, ਸਵਰਨ ਘੋਟਣੇ ਦਾ ਇੰਨਾ ਮਤਲਬ ਕਿ ਉਸ ਵੇਲੇ ਨਾਮ ਦਹਿਸ਼ਤ ਸੀ ਕਿ ਉਹ ਉਹ ਘੋਟਣਾ ਲਾਉਂਦਾ ਹੁੰਦਾ ਸੀ, ਤਾਂ ਉਹਦਾ ਨਾਂ ਘੋਟਣਾ ਰੱਖਿਆ ਪਿੱਛੇ ਪਾਇਆ ਸੀ ਉਹਨਾਂ ਨੇ। ਮਤਲਬ ਕਿ ਪੱਟਾਂ ਦੇ ਵਿੱਚ ਘੋਟਣਾ ਲਾ ਕੇ ਤੇ ਉਹ ਘੁੱਟ ਦਿੰਦਾ ਹੁੰਦਾ ਸੀ, ਚੀਕਾਂ ਕਢਾ ਦਿੰਦਾ ਹੁੰਦਾ ਸੀ, ਏਦਾਂ ਤਸ਼ੱਦਦ ਕਰਦਾ ਸੀ ਉਹ। ਤੇ ਕਿੰਨੇ ਉਹਨੇ ਪਹਿਲਾਂ ਮਾਰੇ ਆ, ਤੇ ਗੁਰਦੇਵ ਸਿੰਘ ਕੌਂਕੇ ਉਹਨਾਂ ਦੇ ਵਿੱਚੋਂ ਇੱਕ ਹੈ। ਬਣਿਆ ਕੀ? ਕੁਛ ਵੀ ਨਹੀਂ। ਅੱਛਾ ਹੋਰ ਛੱਡੋ, ਇਹ ਤਾਂ ਇਹ ਤਾਂ ਆ ਜਾਂਦੇ ਨਾ ਸੰਘਰਸ਼ੀਲ ਜਿਹੜੇ ਨੌਜਵਾਨ ਨੇ, ਉਹਨਾਂ ਦੇ ਵਿੱਚੋਂ ਆ ਜਾਂਦੇ ਆ। ਜਸਵੰਤ ਸਿੰਘ ਖਾਲੜਾ, ਉਹਦਾ ਨਾਮ ਮਤਲਬ ਕਿ ਹਥਿਆਰਬੰਦ ਸੰਘਰਸ਼ ਦੇ ਨਾਲ ਕੋਈ ਲੈਣ ਦੇਣ ਸੀ ਨਾ ਕੋਈ ਗੱਲਬਾਤ, ਹਿਊਮਨ ਰਾਈਟਸ ਦਾ ਕਰਿੰਦਾ ਸੀ ਸ਼ਹੀਦ ਭਾਈ ਜਿਹੜਾ ਆਪਣੇ ਜਸਵੰਤ ਸਿੰਘ ਖਾਲੜਾ, ਹਿਊਮਨ ਰਾਈਟਸ ਦੀ ਗੱਲ ਕਰਦਾ ਸੀ, ਮੈਂਬਰ ਸੀ। ਉਹਨਾਂ ਨੇ ਸਿਰਫ ਵੇਰਵਾ ਇਕੱਠਾ ਕੀਤਾ ਪੱਚੀ ਹਜ਼ਾਰ ਲਾਸ਼ਾਂ ਦਾ, ਤੇ ਕੇ ਪੀ ਐਸ ਗਿੱਲ ਨੇ ਬੜੀ ਬੇਸ਼ਰਮੀ ਦੇ ਨਾਲ ਬਿਆਨ ਦਿੱਤਾ ਸੀ, ਕਹਿੰਦਾ ਤੈਨੂੰ ਮਾਰ ਕੇ ਪੱਚੀ ਹਜ਼ਾਰ ਇੱਕ ਕਰ ਦਿਆਂਗੇ ਤਾਂ ਵੀ ਸਾਡਾ ਕੋਈ ਨਹੀਂ ਵਿਗਾੜ ਸਕਦਾ। ਤੁਸੀਂ ਦੇਖੋ ਇਹ ਇਹ ਹਾਲਾਤ ਜਿਹੜੇ ਬਣੇ ਆ ਉਸ ਵੇਲੇ, ਇਹ ਹਾਲਾਤ ਬਣੇ ਆ। ਹੁਣ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਬਾਰੇ ਗੱਲ ਆ ਰਹੀ ਨਾ ਬਾਹਰ ਕਿ ਉਹਨਾਂ ਦੀ ਇੱਕ ਅੱਖ ਕੱਢ ਦਿੱਤੀ, ਫਿਰ ਉਹਨਾਂ ਦੇ ਬਾਅਦ ਚ ਗੋਲੀ ਮਾਰ ਦਿੱਤੀ, ਫਿਰ ਟੁਕੜੇ ਕਰਕੇ ਬਿਆਸਾ ਚ ਸੁੱਟ ਦਿੱਤਾ। ਪੂਲਾ ਨਿਹੰਗ ਕਿੰਨੇ ਹੀ ਸਿੱਖਾਂ ਦੇ, ਕਿੰਨੇ ਹੀ ਨੌਜਵਾਨਾਂ ਦੇ ਟੁਕੜੇ ਕਰਕੇ, ਇਹ ਦੇਖੋ ਇਹ ਸ਼ਬਦਾਵਲੀ ਜਿਹੜੀ ਆਪਾਂ ਵਰਤ ਰਹੇ ਨਾ, ਤੇ ਕਈਆਂ ਨੂੰ ਮਤਲਬ ਕਿ ਬਹੁਤ ਲੱਗੂਗੀ, ਹਾਰਡ ਲੱਗੂਗੀ, ਪਰ ਇਹ ਹੋਇਆ, ਇਸ ਕਰਕੇ ਅਸੀਂ ਬੋਲ ਰਹੇ ਹਾਂ। ਪੂਲਾ ਨਿਹੰਗ ਬਹੁਤ ਸਾਰੇ ਜਿਹੜੇ ਕਹਿੰਦੇ ਆ ਕਿ ਸਿੱਖਾਂ ਦੇ ਟੁਕੜੇ ਕਰਕੇ ਇੱਕ ਡਰਮ ਰੱਖਿਆ ਸੀ ਉਹਨੇ ਪਾਣੀ ਵਾਲਾ, ਉਹਦੇ ਵਿੱਚ ਪਾ ਕੇ ਉਬਾਲਦਾ ਹੁੰਦਾ ਸੀ। ਉਸ ਤੋਂ ਬਾਅਦ ਉਹ ਟੁਕੜੇ ਜਿਹੜੇ ਬਿਆਸਾ ਦਰਿਆ 'ਚ ਸੁੱਟ ਕੇ ਕਹਿੰਦਾ ਹੁੰਦਾ ਸੀ ਕਿ ਅੱਜ ਇੱਥੋਂ ਪਾਣੀ ਨਾ ਪੀਓ ਓਏ।
ਮਖੌਲ ਕਰਕੇ ਕਹਿੰਦਾ ਹੁੰਦਾ ਸੀ। ਮੱਛੀਆਂ ਦਾ ਭੋਜਨ ਕਹਿੰਦਾ ਮੈਂ ਸੁੱਟ ਦਿੱਤਾ ਅੱਜ ਬਿਆਸਾ ਦਰਿਆ ਦੇ ਵਿੱਚ। ਐਦਾਂ ਦੇ ਵੀ ਉਹ ਉਸ ਵੇਲੇ ਜਿਹੜੇ ਇੰਨੇ ਇੰਨੇ ਦਰਦਨਾਕ ਜਿਹੜੇ ਆ ਉਹ ਕਾਂਡ ਹੋਏ ਆ, ਛੋਟੀਆਂ ਛੋਟੀਆਂ ਛੇ ਛੇ ਸਾਲ ਦੀਆਂ ਬੱਚੀਆਂ ਤੇ ਰੇਪ ਕੀਤੇ ਪੂਲੇ ਨੇ, ਜਿਹੜਾ ਆਪਣੇ ਆਪ ਨੂੰ ਨਿਹੰਗ ਕਹਿੰਦਾ ਹੁੰਦਾ ਸੀ। ਇੱਕ ਔਰਤ ਸੀ ਜਿਹਦਾ ਘਰ ਵਾਲਾ ਪੂਲੇ ਨਿਹੰਗ ਦੇ ਨਾਲ ਹੀ ਕੰਮ ਕਰਦਾ ਹੁੰਦਾ ਸੀ, ਤੇ ਇੱਕ ਦਿਨ ਉਹਦੇ ਤੇ ਕੋਈ ਗੱਲਬਾਤ ਤੋਂ ਖਿੱਝ ਗਿਆ ਤੇ ਉਹ ਉਹਨੂੰ ਅੰਦਰੋਂ ਅੰਦਰੀ ਉਹਨੇ ਖਤਮ ਕਰ ਦਿੱਤਾ, ਖਪਾ ਦਿੱਤਾ। ਤੇ ਉਹਦੀ ਜਿਹੜੀ ਔਰਤ ਹੈ, ਉਹਦੀ ਵਾਈਫ ਹੈ ਜਿਹੜੀ, ਉਹ ਰੋਜ਼ ਆ ਕੇ ਉਹਨੇ ਬਹਿ ਜਾਣਾ ਬਾਹਰ ਕਿ ਮੇਰਾ ਪਤੀ, ਮੇਰਾ ਪਤੀ ਛੱਡ ਦਿਓ, ਮੇਰਾ ਪਤੀ ਛੱਡ ਦਿਓ। ਉਹਨੂੰ ਬੜੀ ਬੇਸ਼ਰਮੀ ਨਾਲ ਕਹਿਣਾ ਵੀ ਇੰਨੇ ਪੈਸੇ ਲਿਆ ਫਿਰ ਛੱਡ ਦਿਆਂਗੇ। ਉਹਨੇ ਆਪਣਾ ਸਾਰਾ ਕੁਝ ਵੇਚ-ਵੇਚ ਕੇ ਪੂਲੇ ਨੂੰ ਦੇਣਾ ਸ਼ੁਰੂ ਕਰਤਾ। ਪੂਲਾ ਕਦੇ ਪੰਜਾਹ ਹਜ਼ਾਰ ਲੈ ਲਵੇ, ਕਦੇ ਪੱਚੀ ਹਜ਼ਾਰ ਲੈ ਲਵੇ, ਤੇ ਉਹਨੂੰ ਕਹੇ ਅੱਜ ਨਹੀਂ ਤੂੰ ਕੱਲ ਨੂੰ ਆਈ, ਫਿਰ ਉਹ ਆ ਜਾਇਆ ਕਰੇ ਵਿਚਾਰੀ। ਫਿਰ ਉੱਥੇ ਇੱਕ ਉਹਦੀ ਸਿਕਿਉਰਿਟੀ, ਪੂਲੇ ਦੀ ਸਿਕਿਉਰਿਟੀ 'ਚ ਲੱਗਾ ਹੋਇਆ ਇੱਕ ਜਿਹੜਾ ਬੰਦਾ ਸੀ, ਖਰੇ ਉਹ ਪੁਲਿਸ ਵਾਲਾ ਹੀ ਸੀਗਾ, ਉਹਨੇ ਤਰਸ ਖਾ ਕੇ ਉਹਨੂੰ ਔਰਤ ਨੂੰ ਦੱਸਿਆ, ਕਹਿੰਦਾ ਨਾ ਆਇਆ ਕਰ, ਕਹਿੰਦਾ ਇਹ ਤੇ ਕਿੰਨੇ ਦਿਨਾਂ ਦਾ ਮਾਰ ਕੇ ਖਪਾ ਦਿੱਤਾ ਹੋਇਆ। ਸੋ ਇਹੋ ਜਿਹੇ ਹਾਲਾਤ ਉਸ ਵੇਲੇ ਬਣੇ। ਤੇ ਤੁਸੀਂ ਗੱਲ ਕਰਦੇ ਹੋ ਇਨਸਾਫ ਦੀ, ਉਹ ਨਹੀਂ ਮਿਲਣਾ, ਉਹ ਚੈਪਟਰ ਹੀ ਕਲੋਜ਼ ਜਿਹੜਾ ਹੈਗਾ ਉਹ ਹੋਇਆ ਹੋਇਆ, ਉਹ ਨਹੀਂ ਉਹ ਮਿਲਣਾ ਕੋਈ ਵੀ ਇਨਸਾਫ। ਕਿਉਂਕਿ ਆਪਾਂ ਬੜੀ ਵਾਰੀ ਕਹਿ ਦਿੰਦੇ ਲਓ ਜੀ ਚੱਕ ਦੋ ਚੱਕ ਦੋ ਇਨਸਾਫ ਮਿਲ ਜੂਗਾ। ਕਿਹਦੇ ਕੋਲੋਂ ਲਓਗੇ ਇਨਸਾਫ ਤੁਸੀਂ? ਤੁਹਾਡੀ ਸ਼੍ਰੋਮਣੀ ਕਮੇਟੀ ਦੀ ਕੋਈ ਨਹੀਂ ਸੁਣਦਾ। ਬਾਦਲ ਜਿਹੜੇ ਪੰਥਕ ਸੀਗੇ, ਪੱਚੀ ਸਾਲ ਮੁੱਖ ਮੰਤਰੀ ਰਹਿਣ ਤੋਂ ਬਾਅਦ ਬਾਦਲ ਨੇ ਜਿਹੜਾ ਉਲਟਾ ਮਰਵਾਇਆ ਹੀ ਹੈ, ਉਹਨੇ ਕਿਹੜਾ ਇਨਸਾਫ ਲੈ ਕੇ ਦੇ ਦਿੱਤਾ? ਰਾਜੋਆਣੇ ਨੂੰ ਬਾਦਲਾਂ ਨੇ ਕਿੰਨੀ ਦੇਰ ਹੋ ਗਏ ਲਾਰੇ, ਵੀਹ ਸੌ ਬਾਰਾਂ ਦੇ ਲਾਰੇ ਚੱਲ ਰਹੇ ਰਾਜੋਆਣੇ ਨੂੰ ਕਿ ਤੂੰ ਸਾਡੀ ਗੱਲ ਕਰਿਆ ਕਰ, ਤੈਨੂੰ ਛਡਾ ਦੇਵਾਂਗੇ ਪੱਕੇ ਤੌਰ ਦੇ ਉੱਤੇ। ਹੈਂ, ਉਹ ਹੁਣ ਇੰਨੇ ਸਾਲ ਲੰਘ ਗਏ, ਇਹਨਾਂ ਨੇ ਰਾਜੋਆਣੇ ਕੋਲੋਂ ਆਪਣੀ ਸਪੋਰਟ ਵੀ ਕਰਾ ਲਈ, ਜਿਹੜੇ ਵੋਟਾਂ ਵੇਲੇ ਸਾਰਾ ਕੁਝ ਕਰ ਲਿਆ। ਉਹ ਹੁਣ ਇੰਨੇ ਸਾਲ ਲੰਘਣ ਤੋਂ ਬਾਅਦ ਰਾਜੋਆਣੇ ਨੂੰ ਪਤਾ ਲੱਗਿਆ ਅੰਦਰ ਬੈਠੇ ਨੂੰ ਕਿ ਇਹ ਤਾਂ ਭਾਈ ਮੈਨੂੰ ਵੀ ਬਣਾਉਂਦੇ ਰਹੇ ਆ। ਸੋ ਹੁਣ ਉਹ ਆ ਕੇ ਜਦੋਂ ਇਹਨਾਂ ਦੇ ਖਿਲਾਫ ਬੋਲਿਆ ਤੇ ਹੁਣ ਕਹਿੰਦੇ ਜੀ ਐਂ ਕਰ ਦਿੰਨੇ ਆ, ਉਹ ਕਰ ਦਿੰਨੇ ਆ। ਕੁਛ ਨਹੀਂ ਕਰਦੇ ਇਹਨਾਂ ਨੇ, ਕੁਛ ਨਹੀਂ ਕਰਨਾ, ਨਾ ਹੀ ਤੁਹਾਨੂੰ ਕੋਈ ਇਨਸਾਫ ਜਿਹੜਾ ਹੈਗਾ ਉਹ ਮਿਲਣਾ। ਪਹਿਲਿਆਂ ਤਾਂ ਨਹੀਂ ਮਿਲਿਆ, ਇਹਦਾ ਕਿੱਥੋਂ ਮਿਲੂਗਾ ਜੀ?
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਕਾਫੀ ਜਦੋਂ ਵਿਚਾਰ ਚਰਚਾ ਹੋਈਆਂ ਇਹਨਾਂ ਦੇ ਉੱਤੇ ਤੇ ਜ਼ਿਆਦਾਤਰ ਲੋਕਾਂ ਦੇ ਦਿਮਾਗ ਵਿੱਚ ਇਹੀ ਸਵਾਲ ਆ ਰਿਹਾ ਸੀਗਾ ਕਿ ਕਾਫੀ ਚਰਚਾਵਾਂ ਹੋ ਗਈਆਂ, ਕਾਫੀ ਇੰਟਰਵਿਊ ਹੋ ਗਈਆਂ, ਕਾਫੀ ਲੋਕਾਂ ਦੇ ਬਿਆਨ ਆ ਗਏ ਕਿ ਇਨਸਾਫ ਵੀ ਕਦੇ ਨਹੀਂ ਮਿਲੇਗਾ ਜਾਂ ਨਹੀਂ ਮਿਲੇਗਾ। ਚਲੋ ਤੁਸੀਂ ਸਾਰਾ ਕੁਝ ਸਪਸ਼ਟ ਕਰ ਦਿੱਤਾ, ਤੁਹਾਨੂੰ ਥੋੜ੍ਹਾ ਸਾ ਜੁੜਨ ਦੇ ਲਈ, ਕਹਿ ਲਓ ਕਿ ਸਾਰੀ ਸੱਚਾਈ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, thank you ਜੀ।
ਜੀ, ਤੇ PRIDE PUNJAB TV ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ, ਧੰਨਵਾਦ।